ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ Punjab TV ਦਾ ਖਾਸ ਬੁਲੇਟਿਨ ਲੈ ਕੇ। ਇੱਕ ਨਜ਼ਰ ਮਾਰਦੇ ਹਾਂ ਖਬਰਾਂ ਦੀਆਂ ਸੁਰਖੀਆਂ ਤੇ। ਸੀਐਮ ਮਾਨ ਦਾ ਪ੍ਰਧਾਨ ਮੰਤਰੀ ਨੂੰ ਤਿੱਖਾ ਸਵਾਲ, ਜੇ ਤੁਸੀਂ ਦੁਨੀਆ 'ਚ ਯੁੱਧ ਰੁਕਵਾ ਸਕਦੇ ਹੋ ਤਾਂ ਧੂੰਆਂ ਵੀ ਰੁਕਵਾ ਦਿਓ। ਰਾਜਾ ਵੜਿੰਗ ਨੇ ਦੱਸਿਆ ਨਸ਼ਾ ਛੱਡਣ ਦਾ ਤਰੀਕਾ, ਪੋਸਤ ਤੇ ਫੀਮ ਦੀ ਖੇਤੀ ਨੂੰ ਕਾਨੂੰਨੀ ਕਰਨ ਦੀ ਹਮਾਇਤ, ਕਿਹਾ ਫੀਮ ਤੇ ਭੁੱਕੀ ਨਾਲ ਹੋਵੇਗਾ ਹੱਲ। ਰਾਜਾ ਵੜਿੰਗ ਦੇ ਬਿਆਨ ਦਾ ਵਿਰੋਧ, ਨੀਲ ਗਰਗ ਨੇ ਚੁੱਕੇ ਸਵਾਲ, ਕਿਹਾ ਇੱਕ ਨਸ਼ੇ ਦਾ ਹੱਲ ਦੂਜਾ ਨਸ਼ਾ ਨਹੀਂ। ਚੱਕਰਵਰਤੀ ਤੂਫਾਨ ਮੈਥਾ ਨੇ ਮਚਾਈ ਤਬਾਹੀ, ਸਮੁੰਦਰੀ ਤੱਟ ਤੇ ਕਈ ਘਰ ਡਿੱਗੇ। ਆਂਧਰਾ ਪ੍ਰਦੇਸ਼ ਤੇ ਤੇਲੰਗਾਨਾ 'ਚ ਸੈਂਤੀ ਉਡਾਨਾਂ ਰੱਦ। ਹੁਣ ਖਬਰਾਂ ਵਿਸਥਾਰ ਦੇ ਨਾਲ। ਦਿੱਲੀ 'ਚ ਵੱਧ ਰਹੇ ਪ੍ਰਦੂਸ਼ਣ ਲਈ ਇੱਕ ਵਾਰ ਫਿਰ ਪੰਜਾਬ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਪਰਾਲੀ ਸਾੜਨ ਦੇ ਮੁੱਦੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਨਿਸ਼ਾਨੇ ਸਾਧੇ ਨੇ। ਉਹਨਾਂ ਤੰਜ ਕੱਸਦੇ ਹੋਏ ਕਿਹਾ ਕਿ ਜੇਕਰ ਪ੍ਰਧਾਨ ਮੰਤਰੀ ਦੁਨੀਆ 'ਚ ਇੰਨੀਆਂ ਜੰਗਾਂ ਰੁਕਵਾ ਸਕਦੇ ਹਨ ਤਾਂ ਵਿਸ਼ਵ ਨੇਤਾ ਵਜੋਂ ਜਾਣੇ ਜਾਂਦੇ ਹਨ, ਤਾਂ ਉਹਨਾਂ ਨੂੰ ਇਸ ਮਸਲੇ ਦਾ ਵੀ ਹੱਲ ਕਰਨਾ ਚਾਹੀਦਾ। ਸੀਐਮ ਮਾਨ ਨੇ ਕਿਹਾ ਕਿ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਹੈ।
ਪਰਾਲੀ ਸਾੜਨ ਦੇ ਮੁੱਦੇ ਤੇ ਮੁੱਖ ਮੰਤਰੀ ਨੇ ਕਿਹਾ ਕਿ ਜਦੋਂ ਇੱਕ ਸੇਵਾ ਮੁਕਤ ਐਨਜੀਟੀ ਜੱਜ ਨੇ ਆਪਣੇ ਸੇਵਾ ਮੁਕਤੀ ਭਾਸ਼ਣ ਵਿੱਚ ਕਿਹਾ ਸੀ ਕਿ ਪਰਾਲੀ ਦੇ ਧੂਏ ਉੱਤੇ ਪੰਜਾਬ ਦਾ ਨਾਮ ਲੱਗਦਾ ਹੈ, ਧੂਏ ਨੂੰ ਦਿੱਲੀ ਪਹੁੰਚਣ ਲਈ ਉੱਤਰ ਤੋਂ ਦੱਖਣੀ ਵੱਲ ਵਗਦੀਆਂ ਹਵਾਵਾਂ ਚਾਹੀਦੀਆਂ ਨੇ, ਪਰ ਇਹ ਹਵਾਵਾਂ ਨਹੀਂ ਚੱਲ ਰਹੀਆਂ। ਅਜੇ ਤੱਕ ਸਾਡੀ ਫਸਲ ਦੀ ਸੱਤਰ ਤੋਂ ਅੱਸੀ ਪ੍ਰਤੀਸ਼ਤ ਵਾਢੀ ਨਹੀਂ ਹੋਈ ਹੈ। ਜਦੋਂ ਅੱਗ ਨਹੀਂ ਲੱਗੀ ਤਾਂ ਧੂੰਆਂ ਦਿੱਲੀ ਕਿਵੇਂ ਪਹੁੰਚਿਆ?
ਦੇਖੋ ਜੀ, ਜਿਹੜੇ ਐਨਜੀਟੀ ਦੇ ਜੱਜ ਜਿਹੜੇ ਸੀਗੇ ਉੱਥੇ ਜਸਟਿਸ ਸੀਗੇ ਇੱਕ, ਜਦੋਂ ਰਿਟਾਇਰ ਹੋਏ ਤਾਂ ਉਹਨਾਂ ਨੇ ਰਿਟਾਇਰਮੈਂਟ ਦੇ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਸੀ ਕਿ ਜੀ ਨਾਂ ਹੀ ਲੱਗਦਾ ਪੰਜਾਬ ਦਾ, ਮਤਲਬ ਪਰਾਲੀ ਦਾ ਜਿਹੜਾ ਧੂੰਆਂ ਹੈ, ਮਤਲਬ ਜੇ ਪੰਜਾਬ ਤੋਂ ਦਿੱਲੀ ਜਾਣਾ ਹੋਵੇ ਤਾਂ ਉਹਦੇ ਵਾਸਤੇ ਨਾਰਥ ਟੂ ਸਾਊਥ ਹਵਾ ਚੱਲਣੀ ਚਾਹੀਦੀ ਹੈ ਪਹਿਲਾਂ, ਕੋਈ ਹਵਾ ਨਹੀਂ ਚੱਲ ਰਹੀ, ਕਿਵੇਂ ਜਾਊਗਾ ਜੀ ਇਦਾਂ? ਔਰ ਹਜੇ ਸੱਤਰ ਤੋਂ ਅੱਸੀ ਪਰਸੈਂਟ ਸਾਡੀ ਫਸਲ ਨਹੀਂ ਆਈ, ਹਜੇ ਸਿਰਫ ਨੱਬੇ ਲੱਖ ਮੀਟ੍ਰਿਕ ਟਨ ਆਈ ਹੈ, ਤਾਂ ਹਜੇ ਨੱਬੇ ਆਉਣੀ ਹੈ ਲਗਭਗ, ਤੇ ਅੱਗ ਨਹੀਂ ਲਾਈ ਤੇ ਪਹਿਲਾਂ ਕਿਵੇਂ ਪਹੁੰਚ ਗਿਆ? ਤਾਂ ਪੰਦਰਾਂ ਦਿਨ ਹੋ ਗਏ, ਤਾਂ ਦਸ ਪੰਦਰਾਂ ਦਿਨ ਹੋ ਗਏ, ਸਿਰਸਾ ਸਾਹਿਬ ਨੇ ਤਾਂ ਪਹਿਲਾਂ ਹੀ ਕਹਿਤਾ, ਕਹਿੰਦੇ ਪਹੁੰਚ ਗਿਆ। ਤੇ ਫਿਰ ਹਰਿਆਣੇ ਦਾ ਕਿਉਂ ਨਹੀਂ ਪਹੁੰਚਿਆ? ਹਰਿਆਣੇ ਨੂੰ ਕਿਉਂ ਨਹੀਂ ਕਿਹਾ ਉਹਨਾਂ ਨੇ? ਹਰਿਆਣਾ ਸਾਡੇ ਤੋਂ ਵਿਚਾਲੇ ਪੈਂਦਾ ਜੀ। ਬਸ ਜਸਟ ਉਹੀ ਇਹ ਤੁਸੀਂ ਹੁਣ ਉਹਨਾਂ ਤੋਂ ਯਮੁਨਾ ਨਹੀਂ ਸਾਫ਼ ਹੋ ਰਹੀ, ਇੱਕ ਨਵੀਂ ਯਮੁਨਾ ਬਣਾ ਲਈ ਦੇਖੋ ਮੋਦੀ ਜੀ ਵਾਸਤੇ, ਉਹ ਉਹ ਕਿਸੇ ਹੋਰ ਯਮੁਨਾ ਚ ਨਹਾਉਣਗੇ, ਹੈਨਾ। ਚਲੋ ਮੋਦੀ ਜੀ ਤਾਂ ਯਮੁਨਾ ਛੱਡੋ, ਉਹ ਤਾਂ ਵੋਟਰ ਵੀ ਆਪਦੇ ਨਵੇਂ ਬਣਾ ਰਹੇ ਨੇ, ਉਹ ਤਾਂ ਮਤਲਬ ਵੀ ਸਾਡੇ ਤਾਂ ਲੋਕ ਹੀ ਹੋਰ ਨੇ ਵੋਟਾਂ ਪਾਉਣ ਵਾਲੇ, ਆਪਣੀ ਤਾਂ ਲੋੜ ਹੀ ਨਹੀਂ ਰਹਿਣੀ ਪਬਲਿਕ ਦੀ। ਸੋ ਫਿਰ ਦਿੱਲੀ ਦਾ ਜਿਹੜਾ ਆਈ ਕਿਊ ਏ ਏ ਕਿਊ ਆਈ ਜਿਹੜਾ ਲੈਵਲ ਸੀਗਾ ਉਹ ਚਾਰ ਸੌ ਤੇ ਪੰਜ ਸੌ ਤੇ ਅੱਠ ਸੌ ਨੌ ਸੌ ਤੇ ਕਿਵੇਂ ਚਲਾ ਗਿਆ ਜੀ?
ਤੇ ਫਿਰ ਦਿੱਲੀ ਤੋਂ ਅੱਗੇ ਕਿਉਂ ਨਹੀਂ ਜਾਂਦਾ? ਧੂੰਆਂ ਰੁਕ ਜਾਂਦਾ ਜੀ, ਉਹਨੂੰ ਪਤਾ ਲੱਗ ਜਾਂਦਾ ਕਿ ਮੈਂ ਕਨਾਟ ਪਲੇਸ ਹੀ ਰਹਿਣਾ।
ਮੁੱਖ ਮੰਤਰੀ ਨੇ ਪੁੱਛਿਆ ਕਿ ਧੂੰਆਂ ਦਿੱਲੀ ਤੋਂ ਬਾਹਰ ਕਿਉਂ ਨਹੀਂ ਜਾਂਦਾ? ਇਹ ਰਾਜਨੀਤਿਕ ਮੁੱਦਾ ਹੈ ਸੂਬੇ ਨੂੰ ਬਦਨਾਮ ਕਰਨ ਲਈ। ਕਿ ਉਹ ਨਹੀਂ ਜਾਣਦਾ ਕਿ ਇਹ ਕਨਾਟ ਪੈਲੇਸ ਤੋਂ ਅੱਗੇ ਨਹੀਂ ਜਾਣਾ ਚਾਹੀਦਾ? ਅੰਨਦਾਤਾ ਨੂੰ ਬਦਨਾਮ ਨਾ ਕਰੋ।
ਪੰਜਾਬ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਆ। ਉਹਨਾਂ ਵੱਲੋਂ ਲਗਾਤਾਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੰਜਾਬ ਸਰਕਾਰ ਨੇ ਬਦਲਾਖੋਰੀ ਦੀ ਇੰਤਹਾ ਕਰ ਦਿੱਤੀ ਹੈ। ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਆਪਣੇ ਹਾਰੇ ਹੋਏ ਲੀਡਰਾਂ ਨੂੰ ਪੂਰੀ ਖੁੱਲ੍ਹ ਦੇ ਦਿੱਤੀ ਹੈ, ਜਿਸ ਕਾਰਨ ਉਹ ਸ਼ਰੇਆਮ ਧੱਕਾਸ਼ਾਹੀ ਕਰ ਰਹੇ ਨੇ। ਉਹ ਲੋਕਾਂ ਤੇ ਝੂਠੇ ਇਲਜ਼ਾਮ ਲਗਾ ਕੇ ਆਪਣੇ ਹੱਕ 'ਚ ਪ੍ਰਚਾਰ ਕਰਨ ਲਈ ਮਜਬੂਰ ਕਰ ਰਹੇ ਹਨ।
ਜਿਹੜੀ ਐਫ ਆਈ ਆਰ ਦਰਜ ਹੋਈ ਆ, ਬੜੇ ਅਫਸੋਸ ਦੀ ਗੱਲ ਹੈ ਕਿ ਸਰਕਾਰ ਨੇ ਇੱਥੋਂ ਜਿਹੜੇ ਜ਼ਮਾਨਤ ਜ਼ਬਤ ਹੋਈ ਲੋਕਾਂ ਦੀ, ਜਿਨ੍ਹਾਂ ਨੂੰ ਕੋਈ ਮਤਲਬ ਕੋਈ ਮੈਂ ਕਹਿੰਦਾ ਕਿ ਅਕਲ ਨਹੀਂ ਗੀ, ਕੋਈ ਬੋਲਣ ਦੀ ਤਮੀਜ਼ ਨਹੀਂ ਗੀ। ਜਿਹੜਾ ਬੰਦਾ ਇੱਥੋਂ ਦੋ ਵਾਰ ਜਿਹਦੀ ਜ਼ਮਾਨਤ ਜ਼ਬਤ ਹੋਈ, ਉਹਦਾ ਤਾਂ ਇੰਨਾ ਕੁ ਬਦਲਾਖੋਰੀ ਤੇ ਉਤਰਿਆ ਹੋਇਆ ਸੀ, ਬਦਕਲਾਮੀ ਤੇ ਸੀ, ਉਹਨੇ ਆਪਣਾ ਜਿਹੜਾ ਸੀ ਜ਼ਿਹਨ ਖਰਾਬ ਕਰ ਲਿਆ, ਉਹ ਤਾਂ ਬਿਮਾਰ ਪੈ ਗਿਆ। ਉਹਦੇ ਮੁੰਡੇ ਨੂੰ ਹੁਣ ਇਸ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਨੇ ਹਲਕਾਇਆ ਹੋਇਆ ਇੰਚਾਰਜ ਬਣਾਇਆ। ਤੁਸੀਂ ਜੇ ਵੋਟਾਂ ਲੈਣੀਆਂ ਵਾ ਤੇ ਕਿਸੇ ਕਾਰਜ ਨਾਲ, ਕਿਸੇ ਕੰਮ ਨਾਲ, ਕਿਸੇ ਪ੍ਰੇਰਨਾ ਨਾਲ ਵੋਟਾਂ ਮਿਲਦੀਆਂ, ਲੇਕਿਨ ਉਹਨਾਂ ਨੂੰ ਐਂ ਲੱਗਣ ਲੱਗ ਗਿਆ ਕਿ ਪੁਲਿਸ ਸਾਡੇ ਅਧੀਨ ਕਰਤੀ। ਪਤਾ ਨਹੀਂ ਕਿੰਨੀ ਕੁ ਉਹਨੂੰ ਦਿੱਲੀਓਂ, ਚੰਡੀਗੜ੍ਹੋਂ ਉਹਨੂੰ ਇਹ ਆਜ਼ਾਦੀ ਦੇ ਦਿੱਤੀ ਹੈ ਕਿ ਚੱਕ ਲੋ, ਢਾਹ ਲੋ, ਜੋ ਬਾਕੀ ਪੰਜਾਬ ਦੇ ਵਿੱਚ ਹੋ ਰਿਹਾ ਸਾਡੇ ਹਲਕੇ ਭੁਲੱਥ ਵਿੱਚ। ਤਾਂ ਲੇਟੈਸਟ ਇਹ ਐਫ ਆਈ ਆਰ ਜਿਹੜੀ ਮੈਂ ਕੋਟ ਕਰਨਾ ਚਾਹੁੰਦਾ, ਇਹ ਐਫ ਆਈ ਆਰ ਬਾਬਾ ਹਰਜੀਤ ਗਿਰੀ ਹੋਣਾਂ ਦੇ ਖਿਲਾਫ ਕੀਤੀ। ਕੀ ਕੀਤੀ ਇਹਦਾ ਬਹੁਤ ਸਾਰੀ ਡਿਟੇਲਸ ਆ, ਮੈਂ ਤੁਹਾਨੂੰ ਦਿਖਾ ਸਕਦਾ, ਹਾਈਲਾਈਟਡ ਏਰੀਆ ਸਾਰਾ ਕੀਤਾ ਹੋਇਆ ਵਾ। ਇਹਦੇ ਚ ਇਹਨਾਂ ਤੇ ਇਲਜ਼ਾਮ ਲਾਇਆ, ਪਰਚਾ ਦਰਜ ਕੀਤਾ ਹੁਣ ਦੋ ਸੌ ਪਚਾਨਵੇਂ ਏ, ਮਤਲਬ ਕਿਸੇ ਦੀ ਧਾਰਮਿਕ ਜਜ਼ਬਾਤਾਂ ਨੂੰ ਠੇਸ ਪਹੁੰਚਾਉਣ ਦੀ ਧਾਰਾ ਹੁੰਦੀ ਸੀ ਪਹਿਲਾਂ, ਹੁਣ ਬੀ ਐਨ ਐਸ ਦੇ ਸੈਕਸ਼ਨ ਨੇ ਦੋ ਸੌ ਅਠਾਨਵੇਂ ਤੇ ਦੋ ਸੌ ਬਹੱਤਰ ਜਿਹੜਾ ਨਵਾਂ ਲਾਅ ਬਣ ਗਿਆ ਵਾ। ਇਹਦੇ ਚ ਇਹਨਾਂ ਤੇ ਇਲਜ਼ਾਮ ਲਾਇਆ ਕਿ ਜੀ ਇਹਨਾਂ ਨੇ ਜਿਹੜੇ ਇੱਥੇ ਪਿੰਡ ਵਾਸੀ ਨੇ, ਜਾਂ ਪਿੰਡ ਤਾਂ ਸਾਰਾ ਇੱਥੇ ਬੈਠਾ, ਪੰਚਾਇਤ ਮੈਂਬਰ ਸਾਰੇ ਇੱਥੇ ਬੈਠੇ, ਕਿ ਇਹਨਾਂ ਨੇ ਇਸ ਡੇਰੇ ਦੇ ਅੰਦਰ ਪਸ਼ੂਆਂ ਨੂੰ ਰੱਖਿਆ ਹੋਇਆ ਵਾ, ਗਾਈਆਂ ਰੱਖੀਆਂ ਹੋਈਆਂ ਨੇ ਔਰ ਉਹਨਾਂ ਦਾ ਮਲ ਮੂਤਰ ਜਿਹੜਾ ਹੈਗਾ ਉਹਦੀ ਬਦਬੂ ਆਉਂਦੀ ਆ ਸਾਰੇ ਪਿੰਡ ਵਿੱਚ।
ਪੰਜਾਬ ਸਰਕਾਰ ਵੱਲੋਂ ਝੋਨੇ ਦੀ ਖਰੀਦ ਨੂੰ ਲੈ ਕੇ ਵੱਡਾ ਦਾਅਵਾ ਕੀਤਾ ਜਾ ਰਿਹਾ ਹੈ। ਸਰਕਾਰ ਅਨੁਸਾਰ ਝੋਨੇ ਦੀ ਖਰੀਦ ਠੀਕ ਤੇ ਸੁਚੱਜੇ ਢੰਗ ਨਾਲ ਚੱਲ ਰਹੀ ਹੈ, ਪਰ ਮੰਡੀ ਪਹੁੰਚੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਉਲਟਾ ਸਰਕਾਰ ਤੇ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆਏ। ਉਹਨਾਂ ਦਾ ਕਹਿਣਾ ਹੈ ਕਿ ਝੋਨੇ ਦੀ ਖਰੀਦ ਦੌਰਾਨ ਕਿਸਾਨਾਂ ਦੀ ਕਈ ਤਰ੍ਹਾਂ ਦੀਆਂ ਲੁੱਟਾਂ ਹੋ ਰਹੀਆਂ ਨੇ।
ਡੀਸੀ ਸਾਹਿਬ, ਇਸ ਝੋਨੇ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਇਹ ਬਰੋਕਨ ਹੈ, ਇਹਨੂੰ ਦੁਬਾਰਾ ਪੱਖਾ ਲਾਓ, ਤੇ ਲੇਬਰ ਦੀਆਂ ਚੀਕਾਂ ਨਿਕਲਦੀਆਂ ਦੁਬਾਰਾ ਪੱਖਾ ਲਾਉਣ ਤੇ। ਇਹਦੇ ਚਾਰਜੇਸ ਕੌਣ ਦੇਗਾ, ਇਹਦੇ ਪੈਸੇ ਕੌਣ ਦੇਗਾ ਦੁਬਾਰਾ ਪੱਖੇ ਦੇ? ਔਰ ਬਿਨਾਂ ਵਜ੍ਹਾ ਤੋਂ ਕਿਸਾਨ ਨੂੰ ਖਰਾਬ ਕੀਤਾ ਜਾ ਰਿਹਾ। ਜਿਹੜਾ ਆਹ ਝੋਨਾ ਹੈ, ਇਹਦਾ ਮੋਇਸਚਰ ਬਾਰਾਂ ਨਿਕਲਿਆ ਜੀ।
ਹੁਣ ਜੇ ਬਾਰਾਂ ਮੋਇਸਚਰ ਤੁਸੀਂ ਆਰਾਮ ਨਾਲ, ਮੈਨੂੰ ਇਹ ਕੋਈ ਮੈਂ ਅਣਜਾਣ ਨਹੀਂ ਹੈ, ਮੈਨੂੰ ਪਤਾ ਹੈ ਕਿ ਇਸ ਝੋਨੇ ਦੀ ਜਿਸ ਵੇਲੇ ਛੜਾਈ ਹੋਣੀ ਆ, ਜਿਸ ਵੇਲੇ ਸ਼ੈਲਰ ਦੇ ਵਿੱਚ ਜਾ ਕੇ ਇਹਦੀ ਸ਼ੈਲਿੰਗ ਹੋਣੀ ਹੈ, ਇਹਦੇ ਤੇ ਪਾਣੀ ਛਿੜਕ ਛਿੜਕ ਕੇ, ਇਹਦੇ ਤੇ ਸਪਰੇਅ ਕਰਕੇ ਇਹਦਾ ਮੋਇਸਚਰ ਦੁਬਾਰਾ ਉੱਨੀ ਤੇ ਲੈ ਕੇ ਜਾਣਾ ਹੈ ਤੇ ਫਿਰ ਇਹਦੀ ਸ਼ੈਲਿੰਗ ਹੋਣੀ ਹੈ। ਮੈਨੂੰ ਪਤਾ ਇਸ ਗੱਲ ਦਾ। ਇਹਦਾ ਮਤਲਬ ਸ਼ੈਲਿੰਗ ਉੱਨੀ ਤੇ ਹੋਣੀ ਹੈ, ਖਰੀਦਿਆ ਕਿੰਨੇ ਤੇ ਜਾ ਰਿਹਾ ਆਪਣਾ ਬਾਰਾਂ ਤੇ। ਬਾਰਾਂ ਤੇ ਉੱਨੀ ਦੇ ਵਿੱਚ ਡਿਫਰੈਂਸ ਆ ਸੱਤ ਕਿਲੋ ਦਾ। ਇਹ ਸੱਤ ਕਿਲੋ ਬਿਨਾਂ ਕਿਸੇ ਗੱਲ ਤੋਂ ਇਹਦਾ ਕੁੱਟ ਲੁੱਟਿਆ ਗਿਆ ਔਰ ਹਜੇ ਰਹਿੰਦੀ ਕਸਰ ਇਹ ਪਰੇਸ਼ਾਨੀ, ਮੈਨੂੰ ਦੁਬਾਰਾ ਪੱਖਾ ਲਵਾਓ। ਜਿਹੜੀ ਵੀ ਖਰੀਦ ਏਜੰਸੀ ਇਸ ਮੰਡੀ ਨੂੰ ਅਲਾਟ ਹੈ, ਸਾਡੀ ਉਸ ਖਰੀਦ ਏਜੰਸੀ ਦੇ ਐਮਡੀ ਸਾਹਿਬ ਨੂੰ ਬੇਨਤੀ ਹੈ ਕਿ ਇਹਦੇ 'ਚ ਸੁਧਾਰ ਕਰੋ। ਬਿਲਕੁਲ ਮੰਡੀ ਦੇ ਅੰਦਰ ਤੁਹਾਡਾ ਇੰਸਪੈਕਟਰ ਆਵੇ, ਕੁਆਲਿਟੀ ਇੰਸਪੈਕਟਰ ਆਵੇ, ਉਹ ਮਾਲ ਚੈੱਕ ਕਰੇ। ਸ਼ੈਲਰ ਵਾਲੇ ਦਾ ਕੀ ਕੰਮ ਹੈ ਜੀ? ਉਹ ਬਿਨਾਂ ਮਤਲਬ ਤੋਂ ਮਸ਼ੀਨ ਚੱਕ ਕੇ ਤੁਰਿਆ ਫਿਰਦਾ ਇੱਥੇ, ਮੈਂ ਮੋਇਸਚਰ ਚੈੱਕ ਕਰਦਾ ਹੈ। ਉਹਨੂੰ ਉਹਨੂੰ ਕਿਹਨੇ ਵਾੜਿਆ ਮੰਡੀ ਦੇ ਵਿੱਚ? ਇਹ ਜ਼ਿਲ੍ਹਾ ਮੰਡੀ ਅਫਸਰ ਸਾਹਿਬ, ਇਸ ਗੱਲ ਤੇ ਧਿਆਨ ਦਿਓ। ਡੀਸੀ ਸਾਹਿਬ, ਤੁਸੀਂ ਧਿਆਨ ਦਿਓ ਇਸ ਗੱਲ ਤੇ। ਇੰਨੀ ਗੁੰਡਾਗਰਦੀ, ਮਸਾਂ ਲੋਕਾਂ ਨੇ ਰੋ ਰੋ ਕੇ ਪੰਦਰਾਂ ਦਿਨ ਇੱਥੇ ਰੁਲੀ ਜਾਂਦੇ ਆ ਔਰ ਜਿਹੜਾ ਬਾਰਾਂ ਬਾਰਾਂ ਮੋਇਸਚਰ ਤੇ ਝੋਨਾ ਚਲਿਆ ਗਿਆ ਤੇ ਅੱਜ ਜੇ ਵਿਕਣ ਦੀ ਗੱਲ ਆਈ ਹੈ ਤੇ ਇਹਨਾਂ ਨੂੰ ਪਰੇਸ਼ਾਨ ਕਰਨਾ ਸ਼ੁਰੂ ਕੀਤਾ। ਔਰ ਜੇ ਅੱਜ ਵੀ ਇਹਨਾਂ ਨੂੰ ਪਰੇਸ਼ਾਨ ਕਰਾਂਗੇ ਤਾਂ ਫਿਰ ਮਜਬੂਰਨ ਇਹਨਾਂ ਨੂੰ ਸੜਕ ਤੇ ਆਉਣਾ ਪਏਗਾ, ਜ਼ਿੰਮੇਵਾਰ ਜ਼ਿਲ੍ਹਾ ਪ੍ਰਸ਼ਾਸਨ ਹੋਏਗਾ। ਇਹ ਗੱਲ ਨੋਟ ਕਰ ਲਿਓ।
ਤਰਨਤਾਰਨ ਜ਼ਿਮਨੀ ਚੋਣਾਂ ਦੌਰਾਨ ਚੋਣ ਪ੍ਰਚਾਰ 'ਚ ਪਹੁੰਚੇ ਰਾਜਾ ਵੜਿੰਗ ਵੱਲੋਂ ਵੱਡਾ ਦਾਅਵਾ ਕੀਤਾ ਗਿਆ, ਜਿਸ 'ਚ ਉਹਨਾਂ ਖਤਰਨਾਕ ਚਿੱਟੇ ਤੇ ਸਮੈਕ ਦੇ ਨਸ਼ੇ ਦਾ ਹੱਲ ਲੱਭਣ ਦਾ ਦਾਅਵਾ ਕੀਤਾ। ਰਾਜਾ ਵੜਿੰਗ ਨੇ ਕਿਹਾ ਕਿ ਕੋਈ ਵੀ ਸਰਕਾਰ ਇਸ ਨਸ਼ੇ ਨੂੰ ਪੂਰੀ ਤਰ੍ਹਾਂ ਖਤਮ ਨਹੀਂ ਕਰ ਸਕਦੀ, ਜਿਸ ਦਾ ਸਭ ਤੋਂ ਉੱਤਮ ਹੱਲ ਇਹ ਹੈ ਕਿ ਨੌਜਵਾਨਾਂ ਨੂੰ ਕੈਮੀਕਲ ਨਸ਼ੇ ਤੋਂ ਹਟਾ ਕੇ ਕੁਦਰਤੀ ਨਸ਼ੇ ਵੱਲ ਲਿਜਾਇਆ ਜਾਵੇ।
ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਨਸ਼ੇ ਸੰਬੰਧੀ ਇੱਕ ਬਿਆਨ ਦਿੰਦੇ ਹੋਏ ਇਸ ਦੇ ਹੱਲ ਲਈ ਨਵੀਂ ਰਣਨੀਤੀ ਦਾ ਜ਼ਿਕਰ ਕੀਤਾ ਗਿਆ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਨੇ ਚਿੱਟੇ ਕੈਪਸੂਲ ਅਤੇ ਟੀਕਿਆਂ ਵਰਗੇ ਖਤਰਨਾਕ ਨਸ਼ਿਆਂ ਤੋਂ ਨੌਜਵਾਨਾਂ ਨੂੰ ਬਚਾਉਣ ਲਈ ਰਵਾਇਤੀ ਨਸ਼ਿਆਂ, ਪੋਸਤ ਅਤੇ ਅਫੀਮ ਦੀ ਖੇਤੀ ਨੂੰ ਕਾਨੂੰਨੀ ਰੂਪ ਦੇਣ ਦੀ ਹਿਮਾਇਤ ਕੀਤੀ ਹੈ।
ਤੇ ਘਰ ਧੋੜੇ ਨਾਲ ਬੱਚਾ ਨਹੀਂ ਨਸ਼ਾ ਨਹੀਂ ਛੱਡ ਸਕਦਾ। ਇਹਦਾ ਹੱਲ ਕੀ ਹੈ? ਤੁਸੀਂ ਸਾਰੇ ਜਾਣੇ ਚਾਹ ਪੀਂਦੇ ਹੋ? ਲੈ ਪੰਜ ਦਿਨ ਹੁਣ ਤੁਸੀਂ ਚਾਹ ਨਹੀਂ ਪੀਣੀ ਕਿਸੇ ਨੇ, ਤੁਹਾਨੂੰ ਸਹੁੰ ਹੈ ਬਾਬਾ ਜੀ ਦੀ। ਮੰਨੋਗੇ? ਬੋਲੋ, ਹੁਣ ਬੋਲਦੀਆਂ ਹੀ ਨਹੀਂ। ਸੱਚੀ ਗੱਲ ਦੱਸੋ, ਚਾਹ ਤੋਂ ਬਿਨਾਂ ਤੜਕੇ ਮੰਜੇ ਤੋਂ ਉੱਠਿਆ ਨਹੀਂ ਜਾਂਦਾ, ਸਹੀ ਹੈ? ਜੇ ਨਹੀਂ ਉੱਠਿਆ ਜਾਂਦਾ, ਚਾਹ ਵੀ ਨਸ਼ਾ ਹੈ ਤੇ ਭੁੱਖ ਜਿਹੜਾ ਚਿੱਟਾ ਪੀਂਦਾ ਉਹ ਕਿਵੇਂ ਛੱਡੇ ਵੀ ਤੁਸੀਂ ਚਾਹ ਨਹੀਂ ਛੱਡ ਸਕਦੇ? ਜੇ ਸਿੱਧਾ ਪੈਟਰੋਲ ਤੋਂ ਇੰਜਣ ਤੁਸੀਂ ਪਾਣੀ ਤੇ ਕਰਤਾ, ਜੇ ਜਿਹਦੇ ਗੱਡੀ 'ਚ ਪੈਟਰੋਲ ਪੈਂਦਾ ਉਹਦੇ 'ਚ ਪਾਣੀ ਪਾ ਦਿਓ, ਹੁਣੇ ਇੰਜਣ ਬੰਦ ਹੋ ਜਾਊਗਾ, ਯਾਨੀ ਕਿ ਗੱਡੀ ਖਤਮ ਹੋ ਜਾਊਗੀ। ਹੁਣ ਮੇਰੇ ਕੋਲ ਕੀ ਤਰੀਕਾ ਪਤਾ ਹੈ?
ਮੈਂ ਇਹਦੇ ਤੇ ਖੋਜ ਕਰ ਰਿਹਾ, ਬੰਦੇ ਲਾਏ ਵੇ ਆ। ਮੈਂ ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਪੂਰਾ ਵੇਰਵਾ ਦੇਊਂਗਾ, ਪੂਰਾ ਵੇਰਵਾ। ਫੀਮ ਤੇ ਭੁੱਕੀ ਖਾਣ ਵਾਲਾ ਮਰਦਾ ਨਹੀਂ। ਮੇਰੀ ਗੱਲ ਸੱਚੀ ਹੈ ਕਿ ਝੂਠੀ ਹੈ? ਕੋਈ ਫੀਮ ਦੀ ਓਵਰਡੋਜ਼ ਹੈਗੀ ਹੈ? ਕੋਈ ਭੁੱਕੀ ਦੀ ਓਵਰਡੋਜ਼ ਹੈਗੀ ਹੈ? ਜੇ ਨਸ਼ਾ ਆ ਜੇ ਤੇ ਮਾਤਾ ਲੋਕ ਟੀਕੇ ਤੋਂ, ਸਮੈਕ ਤੋਂ, ਚਿੱਟੇ ਤੋਂ, ਗੋਲੀਆਂ ਤੋਂ ਬਚ ਜਾਣਗੇ। ਕਮ ਸੇ ਕਮ ਮੁੰਡਾ ਜਿਉਂਦਾ ਰਹੂਗਾ, ਮਰਦਾ ਨਹੀਂ। ਫੇਰ ਮੈਂ ਭੁੱਕੀ ਤੇ ਫੀਮ ਨੂੰ ਹੌਲੀ ਹੌਲੀ ਛਡਾ ਕੇ ਪੰਜ ਸੱਤ ਸਾਲਾਂ 'ਚ ਫੇਰ ਉਹਨਾਂ ਨੂੰ ਇੰਜਣ, ਪਹਿਲਾਂ ਮੈਂ ਇੰਜਣ ਪੈਟਰੋਲ ਤੋਂ ਡੀਜ਼ਲ ਤੇ ਕਰੂੰਗਾ, ਫੇਰ ਮੈਂ ਡੀਜ਼ਲ ਤੋਂ ਮਿੱਟੀ ਦੇ ਤੇਲ ਤੇ ਕਰੂੰਗਾ। ਐ ਛੁੱਟੂਗਾ। ਜੇ ਐ ਥੋੜੀ ਵੀ ਜਿਹੜਾ ਆ ਗਿਆ ਬੋਲ ਗਿਆ ਬਈ ਨਸ਼ਾ ਬੰਦ ਕਰ ਦੇਂਗੇ, ਕਰ ਨਾ ਕਰੇਗਾ ਓਏ।
ਇਸ ਤੋਂ ਪਹਿਲਾਂ ਵੀ ਪੰਜਾਬ ਦੇ ਕਈ ਲੀਡਰ ਕੈਮੀਕਲ ਨਸ਼ਿਆਂ ਦੇ ਹੱਲ ਵਜੋਂ ਅਫੀਮ ਤੇ ਭੁੱਕੀ ਦੀ ਸਿਫਾਰਿਸ਼ ਕਰਦੇ ਰਹੇ ਨੇ, ਪਰ ਇਹਨਾਂ ਦੇ ਬਿਆਨਾਂ ਨੂੰ ਲੈ ਕੇ ਸਵਾਲ ਚੁੱਕੇ ਜਾਂਦੇ ਨੇ।
ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੱਲੋਂ ਨਸ਼ਾ ਦੇ ਬਦਲੇ ਵਜੋਂ ਅਫੀਮ ਜਾਂ ਭੁੱਕੀ ਦੀ ਖੇਤੀ ਦੀ ਵਕਾਲਤ ਕੀਤੀ ਗਈ ਹੈ, ਜਿਸ ਦਾ ਵਿਰੋਧ ਹੁਣ ਸ਼ੁਰੂ ਹੋ ਗਿਆ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੀਲ ਗਰਗ ਨੇ ਰਾਜਾ ਵੜਿੰਗ ਤੇ ਬਿਆਨ ਤੇ ਸਖਤ ਸ਼ਬਦਾਂ 'ਚ ਨਿੰਦਿਆ ਕੀਤੀ ਹੈ। ਉਹਨਾਂ ਇਸ ਨੂੰ ਕਾਂਗਰਸ ਦੀ ਕਮਜ਼ੋਰੀ ਮਾਨਸਿਕਤਾ ਦੀ ਨਿਸ਼ਾਨੀ ਕਰਾਰ ਦਿੱਤਾ ਹੈ। ਨੀਲ ਗਰਗ ਨੇ ਕਿਹਾ ਕਿ ਇੱਕ ਨਸ਼ੇ ਦਾ ਬਦਲਾ ਦੂਜਾ ਨਸ਼ਾ ਨਹੀਂ ਹੋ ਸਕਦਾ।
ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਇਹ ਜਿਹੜਾ ਬਿਆਨ ਆ, ਇਹ ਕਮਜ਼ੋਰ ਮਾਨਸਿਕਤਾ ਨੂੰ ਦਰਸਾਉਂਦਾ ਆ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਇੱਕ ਨਸ਼ੇ ਦਾ ਅਲਟਰਨੇਟਿਵ ਕਦੇ ਵੀ ਦੂਜਾ ਨਸ਼ਾ ਨਹੀਂ ਹੋ ਸਕਦਾ ਹੈਗਾ। ਇਹ ਇਹਨਾਂ ਦੀ ਮਾਨਸਿਕਤਾ ਇਸ ਪੱਖੋਂ ਵੀ ਦਰਸਾਉਂਦਾ ਆ ਕਿ ਜਦੋਂ ਇਹਨਾਂ ਦੀ ਸਰਕਾਰ ਦੋ ਹਜ਼ਾਰ ਸਤਾਰਾਂ ਚ ਬਣੀ ਸੀ, ਉਸ ਤੋਂ ਪਹਿਲਾਂ ਇਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਇਹਨਾਂ ਦੀ ਪਾਰਟੀ ਦੇ ਕੈਪਟਨ ਅਮਰਿੰਦਰ ਸਿੰਘ ਨੇ ਚੁੱਕੀ ਸੀ ਔਰ ਵਾਅਦਾ ਕੀਤਾ ਸੀ ਕਿ ਚਾਰ ਹਫ਼ਤਿਆਂ ਦੇ ਵਿੱਚ ਨਸ਼ੇ ਮੈਂ ਖਤਮ ਕਰਾਂਗਾ। ਉਹ ਨਹੀਂ ਖਤਮ ਕਰ ਸਕੇ। ਸੋ ਇਹਨਾਂ ਨੂੰ ਇਸੇ ਕਰਕੇ ਲੱਗਦਾ ਹੈ ਕਿ ਨਸ਼ੇ ਖਤਮ ਨਹੀਂ ਹੋ ਸਕਦੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਗਾਤਾਰ ਕੋਸ਼ਿਸ਼ ਕਰਕੇ ਔਰ ਯੁੱਧ ਨਸ਼ਿਆਂ ਦੇ ਵਿਰੁੱਧ ਛੇੜ ਕੇ ਅਸੀਂ ਸਪਲਾਈ ਚੇਨ ਨੂੰ ਆਲਮੋਸਟ ਤੋੜ ਚੁੱਕੇ ਹੈਗੇ ਆ। ਔਰ ਦੂਸਰੇ ਬੰਨੇ ਜਿਹੜੀ ਫਿਊਚਰ ਡਿਮਾਂਡ ਪੈਦਾ ਨਾ ਹੋਵੇ, ਅਸੀਂ ਬਹੁਤ ਸਾਰੇ ਲੋਕਾਂ ਨੂੰ ਯਾਨੀ ਕਿ ਜਾਗਰੂਕ ਕੀਤਾ, ਪੰਚਾਇਤਾਂ ਦਾ ਸਹਾਰਾ ਲਿਆ, ਕਲੱਬਾਂ ਦਾ ਸਹਾਰਾ ਲਿਆ, ਸਕੂਲਾਂ ਦਾ ਸਹਾਰਾ ਲਿਆ, ਕਾਲਜਾਂ ਦਾ ਸਹਾਰਾ ਲਿਆ, ਸੈਮੀਨਾਰ ਕੀਤੇ ਆ ਤੇ ਉਸ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਵਧੀ ਆ। ਔਰ ਤੀਸਰੇ ਬੰਨੇ ਜਿਹੜਾ ਹੈਗਾ ਅਸੀਂ ਜਿਹੜੇ ਜਿਹੜੇ ਸਾਡੇ ਜਿਹੜੇ ਹੈਗੇ ਆ ਨਸ਼ਾ ਛਡਾਊ ਕੇਂਦਰ ਹੈਗੇ ਆ, ਉਹਨਾਂ ਨੂੰ ਅਪਗ੍ਰੇਡ ਕੀਤਾ ਤਾਂ ਕਿ ਜੋ ਨਸ਼ੇ ਦੇ ਆਦੀ ਹੋ ਚੁੱਕੇ ਆ, ਅਸੀਂ ਉਹਨਾਂ ਨੂੰ ਨਸ਼ੇ ਛੁਡਾ ਕੇ ਖੇਡਾਂ ਵੱਲ, ਰੁਜ਼ਗਾਰ ਵੱਲ, ਸਿੱਖਿਆ ਵੱਲ, ਸਿਹਤ ਵੱਲ ਜਿਹੜਾ ਹੈਗਾ ਮੋੜ ਸਕੀਏ।
ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ 'ਚ ਕਈ ਅਹਿਮ ਫੈਸਲੇ ਕੀਤੇ ਗਏ ਨੇ, ਜਿਨ੍ਹਾਂ 'ਚ ਉਦਯੋਗਪਤੀਆਂ ਨੂੰ ਵੀ ਰਾਹਤ ਦਿੱਤੀ ਗਈ ਹੈ। ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਦੱਸਿਆ ਕਿ ਪੰਜਾਬ ਸਰਕਾਰ ਚੰਗਾ ਮਾਲੀਆ ਕਮਾ ਰਹੀ ਹੈ। ਸਰਕਾਰ ਵੱਲੋਂ ਉਦਯੋਗਪਤੀਆਂ ਨੂੰ ਸਟੈਂਪ ਡਿਊਟੀ ਤੇ ਵੀ ਵੱਡੀ ਰਾਹਤ ਦਿੱਤੀ ਗਈ ਹੈ। ਬਹੁਤ ਜਲਦ ਇੰਡਸਟਰੀ ਪਾਲਿਸੀ ਉਦਯੋਗਪਤੀਆਂ ਨੂੰ ਸਮਰਪਿਤ ਕਰ ਦਿੱਤੀ ਜਾਵੇਗੀ।
ਅੱਜ ਮੈਂ ਬੜੀ ਖੁਸ਼ੀ ਨਾਲ ਅਨਾਉਂਸ ਕਰਨ ਜਾ ਰਿਹਾ, ਅੱਜ ਮੇਰੇ ਇੰਡਸਟਰੀਲਿਸਟ ਭਰਾ ਔਰ ਮੇਰੇ ਵਪਾਰੀ ਭਰਾ ਜਿਹੜੇ ਲੋਨ ਲੈਂਦੇ ਆ ਔਰ ਜਿਨ੍ਹਾਂ ਨੇ ਲੋਨ ਲਿੱਤੇ ਹੋਏ ਆ, ਉਹਨਾਂ ਲਈ ਖੁਸ਼ਖਬਰੀ ਹੈ ਕਿ ਇੱਕ ਤਾਂ ਅਸੀਂ ਹਾਈਪੋਥੀਕੇਸ਼ਨ ਤੇ ਮਾਰਟਗੇਜ ਨੂੰ ਇਕੱਠਾ ਕਰਕੇ, ਇੱਕ ਕਰਕੇ ਉਹਦੇ ਤੇ ਪੁਆਇੰਟ ਪੱਚੀ ਪਰਸੈਂਟ ਰਹਿਣ ਦਿੱਤਾ, ਜਿਹੜਾ ਪਹਿਲਾਂ ਵੀ ਪੁਆਇੰਟ ਪੱਚੀ ਪਰਸੈਂਟ ਸੀ, ਪਰ ਅੱਗੇ ਪੁਆਇੰਟ ਪੱਚੀ ਪਰਸੈਂਟ ਹਾਈਪੋਥੀਕੇਸ਼ਨ ਤੇ ਅਲੱਗ ਪੈਂਦਾ ਸੀ, ਮਾਰਟਗੇਜ ਤੇ ਅਲੱਗ ਪੈਂਦਾ ਸੀ। ਹੁਣ ਪੁਆਇੰਟ ਪੱਚੀ ਪਰਸੈਂਟ ਇੱਕ ਕਰਤਾ ਔਰ ਦੂਜੀ ਗੱਲ ਇਹ ਹੈ ਕਿ ਉਹਨੂੰ ਕੈਪ ਕਰਤਾ ਸੀ ਪੰਜ ਲੱਖ ਰੁਪਏ ਦੇ। ਸਾਡੇ ਕੋਲੋਂ ਕਈ ਐਸੋਸੀਏਸ਼ਨਾਂ ਨੇ ਕੈਪ ਮੰਗੀ ਸੀ ਜੀ ਦਸ ਲੱਖ ਕਰ ਦਿਓ, ਕਿਸੇ ਨੇ ਪੰਜ ਲੱਖ ਕਹੀ ਸੀ, ਕਿਸੇ ਨੇ ਸਾਢੇ ਸੱਤ ਲੱਖ ਕਹੀ ਸੀ, ਪਰ ਅਸੀਂ ਜੋ ਸਭ ਤੋਂ ਘੱਟ ਸਾਨੂੰ ਡਿਮਾਂਡ ਸੀਗੀ ਇੰਡਸਟਰੀ ਐਸੋਸੀਏਸ਼ਨਾਂ ਵੱਲੋਂ, ਅਸੀਂ ਪੰਜ ਲੱਖ ਰੁਪਏ ਤੇ ਕੈਪ ਕਰਤੀ।
ਵੋਟਰ ਸੂਚੀ ਦੀ ਵਿਸ਼ੇਸ਼ ਪੜਤਾਲ ਕਰਵਾਉਣ ਦੇ ਮਾਮਲੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਚੋਣ ਕਮਿਸ਼ਨ ਨੂੰ ਕਟਹਿਰੇ ਵਿੱਚ ਖੜ੍ਹਾ ਕਰ ਦਿੱਤਾ। ਕੈਬਨਿਟ ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਕਈ ਸਿਆਸੀ ਪਾਰਟੀਆਂ ਭਾਰਤੀ ਚੋਣ ਕਮਿਸ਼ਨ ਵੱਲੋਂ ਐਸ I R ਦੀ ਪ੍ਰਕਿਰਿਆ ਤੇ ਇਤਰਾਜ਼ ਕਰ ਰਹੀਆਂ ਨੇ, ਜਿਸ ਕਰਕੇ ਸੰਵਿਧਾਨ ਸੰਸਥਾਵਾਂ ਵੱਲੋਂ ਇਸ ਮੁੱਦੇ ਤੇ ਪੈਦਾ ਹੋਈ ਉਲਝੀ ਤਾਣੀ ਵਾਲੀ ਸਥਿਤੀ ਨੂੰ ਸਪਸ਼ਟ ਕੀਤਾ ਜਾਣਾ ਚਾਹੀਦਾ ਹੈ।
ਨਹੀਂ, ਇਦਾਂ ਦਾ ਤਾਂ ਕੋਈ ਨਹੀਂ ਮੇਰੇ ਖਿਆਲ 'ਚ ਹੋਣਾ ਹੋਣਾ ਚਾਹੀਦਾ ਉਹਨਾਂ ਨੂੰ, ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਪਰ ਉਹ ਮੇਰੇ ਖਿਆਲ 'ਚ ਕਿਉਂਕਿ ਉਹਨਾਂ ਦੇ ਆਫਿਸ ਨੇ ਸਕੇਜੂਲ ਵੀ ਦੇਖਣਾ ਹੈ, ਸ਼ਾਇਦ ਉਹਨਾਂ ਦੀਆਂ ਬਿਹਾਰ ਦੇ ਵਿੱਚ ਐਕਟੀਵਿਟੀਜ਼ ਜ਼ਿਆਦਾ ਨੇ, ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਰੈਲੀ ਪ੍ਰਧਾਨ ਮੰਤਰੀ ਵੀ ਨਾਲ ਨੇ ਨਾ, ਤੇ ਉਹ ਫਿਰ ਸਾਰਾ ਕੁਝ ਭੁੱਲ ਜਾਂਦੇ ਜਦੋਂ ਕਿਸੇ ਸਟੇਟ 'ਚ ਇਲੈਕਸ਼ਨ ਹੋਵੇ, ਫਿਰ ਉੱਥੇ ਜਾ ਕੇ ਬਹਿ ਜਾਂਦੇ ਆ। ਛੇ ਸੱਤ ਦਿਨ ਦਾ ਮੇਰੇ ਖਿਆਲ 'ਚ ਪ੍ਰੋਗਰਾਮ ਉਹਨਾਂ ਦਾ ਉੱਥੇ ਹੈ, ਤੇ ਜੇ ਬਿਹਾਰ ਹੀ ਮਿਲਣ ਦਾ ਟਾਈਮ ਤੇ ਉੱਥੇ ਜਾ ਆਵਾਂਗੇ ਜੀ, ਕੋਈ ਗੱਲ ਨਹੀਂ। ਅਸੀਂ ਤਾਂ ਆਪਣੇ ਸਟੇਟ ਦੀ ਜਿਹੜੀ ਹੈ ਸਮੱਸਿਆ ਹੀ ਦੱਸਣੀ ਹੈ, ਅਸੀਂ ਤਾਂ ਆਪਣੇ ਹੱਕ ਹੀ ਮੰਗਣੇ ਆ। ਜੇ ਬਿਹਾਰ ਦਾ ਟਾਈਮ ਦੇ ਦੇਣਗੇ, ਪਟਨੇ ਜਾ ਆਵਾਂਗੇ, ਗਿਆ ਜਾ ਆਵਾਂਗੇ, ਕਿਤੇ ਸਮਸਤੀਪੁਰ ਜਾਂ ਜਿੱਥੇ ਵੀ ਕਹਿਣਗੇ ਉਹ ਉੱਥੇ ਜਾ ਆਵਾਂਗੇ, ਮਿਲ ਲਾਂਗੇ, ਕੋਈ ਜਦੋਂ ਮਰਜ਼ੀ ਟਾਈਮ ਦੇ ਦੇਣ।
ਤਰਨਤਾਰਨ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਲਗਾਤਾਰ ਵਿਰੋਧੀਆਂ ਨੂੰ ਝਟਕੇ ਦੇ ਰਹੀ ਹੈ। ਹੁਣ ਫਿਰ ਤੋਂ ਵੱਡੀ ਗਿਣਤੀ ਵਿੱਚ ਵਿਰੋਧੀ ਪਾਰਟੀਆਂ ਦੇ ਆਗੂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਆਮ ਆਦਮੀ ਪਾਰਟੀ ਪੰਜਾਬ ਦੇ ਵਰਕਿੰਗ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਸਭ ਦਾ ਸਵਾਗਤ ਕਰਦੇ ਹੋਏ ਇਸ ਦਾ ਕਾਰਨ ਪੰਜਾਬ ਦੀ ਮਾਨ ਸਰਕਾਰ ਵੱਲੋਂ ਕੀਤੇ ਵਿਕਾਸ ਨੂੰ ਦੱਸਿਆ।
ਤੁਸੀਂ ਇੱਕ ਵਾਰੀ ਫਿਰ ਸਾਡੇ ਨਾਲ ਜੁੜੇ ਹੋ ਔਰ ਆਪ ਜੀ ਦੇ ਧਿਆਨ ਦੇ ਵਿੱਚ ਫਿਰ ਲੈ ਕੇ ਆਉਣਾ ਚਾਹੁੰਦੇ ਹਾਂ ਵੀ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਦੀ ਪ੍ਰੇਰਣਾ ਨੂੰ ਦੇਖਦਿਆਂ ਹੋਇਆਂ ਇੱਕ ਲੋਕ ਲਹਿਰ ਜਿਹੜੀ ਹੈ ਬਣਦੀ ਹੋਈ ਨਜ਼ਰ ਆ ਰਹੀ ਹੈ। ਹੁਣ ਮੇਰੇ ਪਿੱਛੇ ਜਿਹੜੇ ਸਾਰੇ ਸਤਿਕਾਰਯੋਗ ਸਾਡੇ ਅਕਾਲੀ ਦਲ ਪਾਰਟੀ ਤੋਂ ਔਰ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਨਾਲ ਜਿਹੜੇ ਫਿਰ ਜੁੜਨ ਜਾ ਰਹੇ ਨੇ, ਮੈਂ ਧੰਨਵਾਦ ਕਰਦਾ ਸਾਡੇ ਤਰਸੇਮ ਸਿੰਘ ਸਿਆਲਕਾ ਜੀ, ਜਿਹੜੇ ਸਾਡੇ ਪ੍ਰਭਾਰੀ ਨੇ ਪਿੰਡ ਪਲਾਸੋਟ ਦੀ। ਇਹ ਜਿਹੜੀ ਸਾਰੀ ਟੀਮ ਹੈ ਇਹਨਾਂ ਦੀ, ਸਿਆਲਕਾ ਸਾਹਿਬ ਦੀ ਰਹਿਨੁਮਾਈ ਹੇਠ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਵਿੱਚ ਜੁੜਦੀ ਹੋਈ ਨਜ਼ਰ ਆ ਰਹੀ ਹੈ ਔਰ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਤੇ ਦਿਲ ਖੋਲ ਕੇ ਸਵਾਗਤ ਵੀ ਕਰਦੇ ਹਾਂ।
ਔਰ ਮੈਂ ਆਪ ਜੀ ਦੇ ਅੱਗੇ ਪਹਿਲਾਂ ਵੀ ਬੇਨਤੀਆਂ ਕੀਤੀਆਂ ਨੇ ਤੇ ਹੁਣ ਵੀ ਕਰ ਰਿਹਾ ਵੀ ਆਮ ਆਦਮੀ ਪਾਰਟੀ ਆਪਣੇ ਕੰਮ ਦੇ ਬਿਹਾਫ ਤੇ, ਆਪਣੀ ਰਿਪੋਰਟ ਕਾਰਡ ਜਿਹੜੀ ਹੈ ਕੀਤੇ ਹੋਏ ਕੰਮਾਂ ਦੇ ਬਿਹਾਫ ਤੇ ਲੋਕਾਂ ਦੀ ਕਚਹਿਰੀ 'ਚ ਜਾਂਦੀ ਹੈ ਔਰ ਲੋਕਾਂ ਦਾ ਪਿਆਰ ਸਤਿਕਾਰ ਜਿਹੜਾ ਮਾਣ ਹੈ ਉਹ ਅਕਸਰ ਦੇਖਣ ਨੂੰ ਮਿਲਦਾ ਹੈ। ਹੁਣ ਮੈਂ ਬੇਨਤੀ ਕਰੂੰਗਾ ਜੀ ਸਾਡੇ ਸੰਨੀ ਆਹਲੂਵਾਲੀਆ ਸਾਹਿਬ ਨੂੰ ਵੀ ਔਰ ਨਾਲ ਸਾਡੇ ਹਰਚੰਦ ਸਿੰਘ ਬਰਸਟ ਜੀ ਨੂੰ ਵੀ ਔਰ ਨਾਲ ਤਰਸੇਮ ਸਿੰਘ ਸਿਆਲਕਾ ਸਾਹਿਬ ਨੂੰ ਵੀ, ਅਕਾਲੀ ਦਲ ਤੇ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਫੇਰ ਇਹਨਾਂ ਦਾ ਜੀ ਆਇਆਂ ਆਖਦਾ।
ਬਠਿੰਡਾ ਪੁਲਿਸ ਨੇ ਦੋਬਿਆਣਾ ਬਸਤੀ ਵਿੱਚ ਨਸ਼ਾ ਤਸਕਰ ਵਿਰੁੱਧ ਵੱਡੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੰਜਾਬ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਦੇ ਹਿੱਸੇ ਵਜੋਂ ਨਸ਼ਾ ਤਸਕਰਾਂ ਵੱਲੋਂ ਸਰਕਾਰੀ ਜ਼ਮੀਨ ਤੇ ਗੈਰ ਕਾਨੂੰਨੀ ਤੌਰ ਤੇ ਬਣਾਏ ਗਏ ਇੱਕ ਘਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਮੌਕੇ ਤੇ ਵੱਡੀ ਗਿਣਤੀ ਵਿੱਚ ਪੁਲਿਸ ਨੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਮੌਜੂਦ ਰਹੇ।
ਪੁਲਿਸ ਅਧਿਕਾਰੀਆਂ ਅਨੁਸਾਰ ਇਹ ਘਰ ਮਨਜੀਤ ਕੌਰ ਉਰਫ ਹਰਬੰਸ ਕੌਰ ਉਰਫ ਬੰਸੋ ਧੋਬੀਆਣਾ ਬਸਤੀ ਬਠਿੰਡਾ ਦੇ ਵਸਨੀਕ ਕਾਲਾ ਸਿੰਘ ਦੀ ਪਤਨੀ ਦਾ ਹੈ। ਉਸਨੇ ਬਣਾਇਆ ਸੀ। ਉਹਨਾਂ ਨੂੰ ਨਾਜਾਇਜ਼ ਕਬਜ਼ੇ ਲਈ ਕਈ ਨੋਟਿਸ ਜਾਰੀ ਕੀਤੇ ਗਏ ਸਨ, ਪਰ ਕਬਜ਼ਾ ਧਾਰਕਾਂ ਵੱਲੋਂ ਇਮਾਰਤ ਖਾਲੀ ਨਹੀਂ ਕੀਤੀ ਗਈ, ਜਿਸ ਤੋਂ ਬਾਅਦ ਕਾਰਵਾਈ ਕੀਤੀ ਗਈ ਹੈ।
ਪੰਜਾਬ ਸਰਕਾਰ ਵੱਲੋਂ ਚਲਾਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਸਿਵਲ ਪ੍ਰਸ਼ਾਸਨ ਬਠਿੰਡਾ ਵੱਲੋਂ ਇੱਕ ਜਿਹੜਾ ਨਜਾਇਜ਼ ਕਬਜ਼ਾ ਧੋਬੀਆਣਾ ਬਸਤੀ ਦੇ ਵਿੱਚ, ਇਸ ਨੂੰ ਹਟਾਇਆ ਜਾਣਾ ਹੈ।
हाँ, वीडियो
ਇਸ ਦੇ ਵਿੱਚ ਜਿਹੜੀ ਇਹ ਮਨਜੀਤ ਕੌਰ ਏਲੀਅਸ ਹਰਬੰਸ ਕੌਰ, ਇਹ ਕਾਲਾ ਸਿੰਘ ਦੀ ਪਤਨੀ ਹੈ ਤੇ ਇੱਥੇ ਧੋਬੀਆਣਾ ਬਸਤੀ ਦੇ ਵਿੱਚ ਇਹਦੇ ਕਾਫੀ ਲੰਬੇ ਸਮੇਂ ਤੋਂ ਉੱਤੇ ਰਹਿ ਰਹੀ ਸੀਗੀ।
एक फोटो वीडियो खींची। देख ले तो देख कान के बीच में।
ਜਿਹੜੀ ਜਗ੍ਹਾ ਦੇ ਉੱਪਰ ਰਹਿ ਰਹੀ ਸੀਗੀ, ਇਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਤੇ ਸਿਵਲ ਡਿਪਾਰਟਮੈਂਟ ਵੱਲੋਂ ਇਹਨਾਂ ਨੂੰ ਜੋ ਬਣਦਾ ਪ੍ਰੋਸੀਜਰ ਸੀਗਾ, ਜੋ ਨੋਟਿਸ ਜਾਰੀ ਕਰਕੇ ਇਹਨਾਂ ਨੂੰ ਖਾਲੀ ਕਰਨ ਦਾ ਹੁਕਮ ਦਿੱਤਾ ਗਿਆ ਸੀਗਾ ਤੇ ਜਿਸ ਤੇ ਅੱਜ ਇਹਨਾਂ ਵੱਲੋਂ ਕੋਈ ਲੀਗਲ ਜੋ
लेकिन तोरा नाम पूछे ने और पाँच छः बोलथिन ने
हाँ,
ਪ੍ਰੋਸੀਡਿੰਗਸ ਦੇ ਵਿੱਚ ਜਿਹੜੀ ਹੈਗੀ ਆ ਪੂਰੀ ਕਰਦੇ ਹੋਏ ਅੱਜ ਇਹਦਾ ਜੋ ਨਜਾਇਜ਼ ਕਬਜ਼ਾ ਹਟਾਇਆ ਜਾਣਾ ਹੈ, ਜਿਸ ਦੇ ਵਿੱਚ ਅੱਜ ਇਸ ਬਠਿੰਡਾ ਪੁਲਿਸ ਵੱਲੋਂ ਮੌਕੇ ਦੇ ਉੱਪਰ
तब तो वीडियो चलतो वायरल कोई बोलबे नहीं करली। तो लाल
अरे तो ये
ਪੁਲਿਸ ਮਦਦ ਦਿੱਤੀ ਗਈ ਹੈ। ਇਹ ਜਿਹੜੀ ਮਨਜੀਤ ਕੌਰ ਹੈ, ਇਹ ਕਾਫੀ ਲੰਬੇ ਸਮੇਂ ਤੋਂ ਇਸ ਦੇ ਖਿਲਾਫ ਡਰੱਗਸ ਦੀ ਕਾਫੀ ਕੰਪਲੇਂਟਸ ਵੀ ਮਿਲ ਰਹੀਆਂ ਸੀਗੀਆਂ ਤੇ ਇਸ ਦੇ ਖਿਲਾਫ ਇੱਕ ਐਨਡੀਪੀਐਸ ਦਾ ਮੁਕੱਦਮਾ ਵੀ ਦਰਜ ਹੈ ਹੈਰੋਇਨ ਦਾ। ਇਹ ਇਸ ਤੋਂ ਇਲਾਵਾ ਟੋਟਲ ਅਸੀਂ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਤੇਰਾਂ ਸੌ ਗਿਆਰਾਂ ਮੁਕੱਦਮੇ ਐਨਡੀਪੀਐਸ ਦੇ ਦਰਜ ਕੀਤੇ ਨੇ, ਜਿਸ ਦੇ ਵਿੱਚ ਉੱਨੀ ਸੌ ਤਿਹੱਤਰ ਜਿਹੜੇ ਬੰਦੇ ਆ ਉਹ ਅਸੀਂ ਅਰੈਸਟ ਕੀਤੇ ਆ। ਇਸ ਤੋਂ ਇਲਾਵਾ ਅਠਾਹਠ ਦੇ ਕਰੀਬ ਜਿਹੜੇ ਵੱਡੇ ਸਮਗਲਰ ਸੀਗੇ, ਜਿਹੜੇ ਜਿਨ੍ਹਾਂ ਤੋਂ ਅਸੀਂ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਜਿਹੜੇ ਦੇ ਵਿੱਚ ਅਰੈਸਟ ਪਾਈ ਹੈ, ਉਹ ਅਠਾਹਠ ਬੰਦੇ ਜਿਹੜੇ ਹੈਗੇ ਨੇ ਅਸੀਂ ਗ੍ਰਿਫਤਾਰ ਕੀਤੇ ਨੇ।
या हिंदी खींची बोले।
ਤੇ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਅਸੀਂ ਚੌਦਾਂ ਕਰੋੜ ਦੇ ਕਰੀਬ ਜਿਹੜੀ ਪ੍ਰਾਪਰਟੀ ਨਸ਼ਾ ਤਸਕਰਾਂ ਵੱਲੋਂ ਬਣਾਈ ਗਈ ਸੀਗੀ, ਉਹਨੂੰ ਅਸੀਂ ਜਿਹੜਾ ਅਠਾਹਠ
ओकरा पूछ रहल सवाल।
हाँ
F N D P S act ਦੇ ਤਹਿਤ ਅਸੀਂ ਪ੍ਰਾਪਰਟੀ ਜਿਹੜੀ ਫਰੀਜ਼ ਕਰਵਾਈ ਗਈ ਹੈ।
सवाल पूछे थे।
ਸੋ ਲਗਾਤਾਰ ਸਾਡੇ ਵੱਲੋਂ ਜਿਹੜਾ ਇਹ ਐਕਸ਼ਨ ਹੈ ਅਗੇਂਸਟ ਡਰੱਗਸ ਚੱਲ ਰਿਹਾ, ਉਸੇ ਦੇ ਵਿੱਚ ਹੀ ਪਹਿਲਾਂ ਵੀ ਅਸੀਂ ਚਾਰ ਵਾਰ ਜਿਹੜਾ ਹੈਗਾ ਧੋਬੀਆਣਾ ਬਸਤੀ ਦੇ ਵਿੱਚ ਅਲੱਗ-ਅਲੱਗ ਜਿਹੜੇ ਨਸ਼ਾ ਤਸਕਰ ਸੀਗੇ, ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਉਹਨਾਂ ਦੇ ਘਰ ਜਿਹੜੇ ਸੀਗੇ ਉਹ ਖਾਲੀ ਕਰਵਾਏ ਗਏ ਸੀ, ਨਜਾਇਜ਼ ਕਬਜ਼ੇ ਹਟਾਏ ਗਏ ਸੀਗੇ। ਉਸੇ ਲੜੀ ਦੇ ਤਹਿਤ ਹੀ ਅੱਜ ਮਨਜੀਤ ਕੌਰ, ਜੋ ਕਿ ਹੈਗੀ ਹੈ ਗਲੀ ਨੰਬਰ ਇੱਕ ਧੋਬੀਆਣਾ ਬਸਤੀ ਦੇ ਵਿੱਚ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਉਸ ਦੇ ਨਜਾਇਜ਼ ਕਬਜ਼ੇ ਨੂੰ ਅੱਜ ਖਾਲੀ ਕਰਵਾਇਆ ਜਾ ਰਿਹਾ।
यार तनी देर और और हाथ में रखे के चाहिए ना, टाइम पास करे के चाहिए ना। ऑफिशियल तो कुछ भी पूछ ले ना।
ਅਧਿਕਾਰੀਆਂ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਨਿਰਦੇਸ਼ਾਂ ਹੇਠ ਜ਼ਿਲ੍ਹੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵੱਡੇ ਪੱਧਰ ਤੇ ਚਲਾਈ ਜਾ ਰਹੀ ਹੈ। ਮਨਜੀਤ ਕੌਰ ਵਿਰੁੱਧ ਨਸ਼ੀਲੇ ਪਦਾਰਥਾਂ ਤੇ ਹੋਰ ਗੰਭੀਰ ਅਪਰਾਧਾਂ ਦੇ ਤਹਿਤ ਕਈ ਮਾਮਲੇ ਦਰਜ ਨੇ।
ਚੱਕਰਵਰਤੀ ਤੂਫਾਨ ਮੋਥਾ ਦੇਰ ਸ਼ਾਮ ਆਂਧਰਾ ਪ੍ਰਦੇਸ਼ ਦੇ ਤੱਟ ਨਾਲ ਟਕਰਾਇਆ। ਤੂਫਾਨ 'ਚ ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲੀਆਂ। ਸਮੁੰਦਰ ਦੀਆਂ ਵੱਡੀਆਂ ਲਹਿਰਾਂ ਕਾਰਨ ਕਈ ਘਰ ਡਿੱਗ ਗਏ। ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਤੂਫਾਨ ਕਾਰਨ ਅੱਗੇ ਵੀ ਸਮੁੰਦਰ 'ਚ ਸੋਲਾਂ ਫੁੱਟ ਉੱਚੀਆਂ ਲਹਿਰਾਂ ਉੱਠ ਸਕਦੀਆਂ ਹਨ। ਦੂਜੇ ਪਾਸੇ ਪੱਛਮੀ ਬੰਗਾਲ ਦੇ ਕਈ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਕਰ ਦਿੱਤਾ ਗਿਆ।
ਚੱਕਰਵਾਤੀ ਤੂਫਾਨ ਮੋਂਥਾ ਦੇ ਮੱਦੇਨਜ਼ਰ ਤੇਲੰਗਾਨਾ ਦੇ ਸ਼ਮਸ਼ਾਬਾਦ ਦੇ ਅਤੇ ਆਂਧਰਾ ਪ੍ਰਦੇਸ਼ ਦੇ ਵਿਜੇਵਾੜਾ, ਵਿਸ਼ਾਖਾਪਟਨਮ ਅਤੇ ਰਾਜਾ ਮੁੰਦਰੀ ਹਵਾਈ ਅੱਡਿਆਂ ਦਰਮਿਆਨ ਚੱਲਣ ਵਾਲੀਆਂ ਸੈਂਤੀ ਤੋਂ ਵੱਧ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਨੇ। ਅਧਿਕਾਰੀਆਂ ਨੇ ਦੱਸਿਆ ਕਿ ਕਾਕੀਨਾਡਾ ਦੇ ਆਲੇ ਦੁਆਲੇ ਆਂਧਰਾ ਪ੍ਰਦੇਸ਼ ਦੇ ਤੱਟ ਤੇ ਤੀਹ ਇੰਡੀਗੋ, ਦੋ ਏਅਰ ਇੰਡੀਆ ਅਤੇ ਪੰਜ ਏਅਰ ਇੰਡੀਆ ਐਕਸਪ੍ਰੈਸ ਦੀਆਂ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਨੇ। ਮੌਸਮ ਵਿਭਾਗ ਨੇ ਐਕਸ ਤੇ ਪੋਸਟ ਪਾ ਕੇ ਕਿਹਾ, ਐਸਈਐਸ ਮੋਂਥਾ ਉੱਤਰ ਉੱਤਰ ਪੱਛਮ ਵੱਲ ਵਧ ਰਿਹਾ ਹੈ। ਇਸ ਦੇ ਨਾਲ ਆਂਧਰਾ ਪ੍ਰਦੇਸ਼ ਦੇ ਉਨਤਾਲੀ ਹਲਕਿਆਂ ਵਿੱਚ ਭਾਰੀ ਬਾਰਿਸ਼ ਦੀ ਸੰਭਾਵਨਾ ਹੈ। ਆਈਐਮਡੀ ਭੁਵਨੇਸ਼ਵਰ ਦੇ ਡਾਇਰੈਕਟਰ ਮਨੋਰਮਾ ਮੋਹੰਤੀ ਨੇ ਕਿਹਾ ਹੈ ਕਿ ਚੱਕਰਵਾਤ ਮੋਂਥਾ ਪੱਛਮੀ ਮੱਧ ਬੰਗਾਲ ਦੀ ਖਾੜੀ ਉੱਤੇ ਇੱਕ ਗੰਭੀਰ ਚੱਕਰਵਾਤੀ ਤੂਫਾਨ ਵਿੱਚ ਤੇਜ਼ ਹੋ ਗਿਆ ਹੈ।
As of now, uh, this is a severe cyclonic storm lies over west central Bay of Bengal, and it is about five hundred ten kilometers south southwest of Gopalpur. It is very likely to move north northwestward and cross Andhra Pradesh coast between Machilipatnam and Kalingapatnam around Kakinada during the evening or night of today uh, as a severe cyclonic storm. While crossing the severe, the wind speed will be around ninety to hundred kilometers per hour, gusting to hundred ten kilometers per hour. And because of which warning has been issued, fisherman warning, port warning, fisherman warning is issued up to thirtieth of October, and port warning, uh, warning is issued, and all the port has been issued, hoisted uh, distant warning number two, and Gopalpur port is uh, we have uh, advised to hoist local cautionary signal number three. And because of which uh, heavy to very heavy rainfall, even extremely heavy rainfall very likely in the district of Koraput, Malkanagiri, Rayagada, Ganjam, Gajapati, uh, and red color alert is issued for the for this district, and yellow color, uh, orange color warning is given for Nabarangpur, Kalahandi, Kandhamal, Nayagarh, Khordha, Puri district, where heavy to very heavy rainfall very likely. And for uh, wind warning, red color warning is issued for the wind, that is seventy, uh, sixty to seventy kilometer per hour, gusting to eighty kilometer per hour for the Ganjam, Gajapati, Rayagada, Kandam, Kalahandi, Rayagada, Malkanagiri and Koraput district for today.
ਇਸ ਤੋਂ ਇਲਾਵਾ ਚੱਕਰਵਾਤੀ ਤੂਫਾਨ ਮੋਂਥਾ ਕਰਕੇ ਦੱਖਣੀ ਉੜੀਸਾ ਦੇ ਅੱਠ ਜ਼ਿਲ੍ਹਿਆਂ ਵਿੱਚ ਮੀਂਹ ਪਿਆ। ਸੂਬਾ ਸਰਕਾਰ ਨੇ ਮਲਕਾਨਗਿਰੀ, ਕੋਟਾਪੁਰ, ਰਾਏਗੜਾ, ਗਜਪਤੀ, ਗੰਜਮ, ਕਾਲਾਹਾਂਡੀ ਤੇ ਕੰਧਮਾਲ ਦੇ ਨੀਵੇਂ ਇਲਾਕਿਆਂ ਤੇ ਜ਼ਮੀਨ ਖਿਸਕਣ ਵਾਲੇ ਪਹਾੜੀ ਖੇਤਰਾਂ 'ਚੋਂ ਲੋਕਾਂ ਨੂੰ ਬਾਹਰ ਕੱਢਿਆ।
Panjab TV ਦੇ ਖਾਸ ਬੁਲੇਟਿਨ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਬੁਲੇਟਿਨ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।